ਨੈਣਾਂ ਦਾ ਵਣਜਾਰਾ ਸਈਓ ਗਜਰੇ ਵੇਚਣ ਆਇਆ ਨੀ, ਨੈਣਾਂ ਦਾ ਵਣਜਾਰਾ। ਗਲੀ ਗਲੀ ਵਿੱਚ ਮਾਰੇ ਗੇੜੇ, ਤੱਕਦਾ ਫਿਰਦਾ ਚਾਰ ਚੁਫੇਰੇ, ਇਉਂ ਲੱਗਦਾ ਜਿਉਂ ਵਿੱਚ ਹਨੇਰੇ ਉਹਨੇ ਚੰਨ ਗਵਾਇਆ ਨੀ, ਨੈਣਾਂ ਦਾ ਵਣਜਾਰਾ। ਦੁੱਖਾਂ ਦਾ ਪਹਾੜ ਟੁੱਟਿਆ, ਮੇਰੀ ਜ਼ਿੰਦਗੀ ਮਿੱਟੀ ਦੀ ਰੋੜੀ। ਹੰਝੂਆਂ ਦਾ ਹੜ੍ਹ ਵਗਦਾ, ਬੇਕਿਰਕ ਛੱਲਾਂ ਨੇ ਖੋਰੀ। ਡੀਕ ਲਾ ਕੇ ਪੀ ਲਿਆ ਕਿਸੇ ਮੇਰੇ ਨੈਣਾਂ ਚੋਂ ਸਰੂਰ ਦਾ ਪਿਆਲਾ। ਵੇਖੋ ਤਾਂ ਹਨੇਰ ਪੈ ਗਿਆ, ਕਿਹਨੇ ਸੂਰਜੇ ਦਾ ਲੁੱਟਿਆ ਉਜਾਲਾ। ਹੁਣ ਤੱਕ ਰੱਖੀ ਸਾਂਭ ਕੇ, ਉਹ ਵੀ ਚਾਨਣੀ ਗਈ ਬੇਲੋੜੀ। ਦੁੱਖਾਂ ਦਾ ਪਹਾੜ ਟੁੱਟਿਆ, ਮੇਰੀ ਜ਼ਿੰਦਗੀ ਮਿੱਟੀ ਦੀ ਰੋੜੀ। ਤੇਰਾ ਦੀਪਾ ਪੁੱਤ ਹੋ ਗਿਆ ਜਵਾਨ ਅੰਮੀਏ, ਲੈ ਦੇ ਕੱਛ ਕੰਘਾ ਕੜਾ ਕਿਰਪਾਨ ਅੰਮੀਏ। ਸੁਣਿਆ ਏ ਜਿਹੜਾ ਗੁਰੂ ਦਰ ਜਾਵਦਾ, ਛਕ ਅੰਮ੍ਰਿਤ ਸਿੰਘ ਉਹਦਾ ਬਣ ਜਾਵਦਾ, ਲੜੇ 1.25 ਲੱਖ ਨਾਲ ਕੱਲੀ ਜਾਨ ਅੰਮੀਏ।